ਸ਼੍ਰੀ ਅਕਾਲ ਦੋਸਤੋ, ਅਸੀਂ ਕੁਝ ਦੋ ਕੁ ਮਹੀਨੇ ਹੋ ਗਏ ਨੇ ਪਿੰਡ ਰਾਣਾ, ਤਹਿਸੀਲ ਡਿਸਟ੍ਰਿਕਟ ਫਾਜ਼ਿਲਕਾ ਦੇ ਆਲੇ ਦੁਆਲੇ ਜੋ ਸੜਕਾਂ ਨੇ, ਉਹਨਾਂ ਨੂੰ ਸਾਫ਼ ਸਫਾਈ ਕਰਕੇ ਚੰਗੀ ਤਰ੍ਹਾਂ ਉੱਥੇ ਬੂਟੇ ਲਗਾ ਰਹੇ ਹਾਂ। ਇਹ ਸਾਡੀ ਇੱਕ ਮੈਂਬਰ ਹੈਗੇ ਨੇ, ਗਰੁੱਪ ਮੈਂਬਰ ਪੰਦਰਾਂ ਤੋਂ ਸੋਲਾਂ ਜਣੇ। ਅਸੀਂ ਰਲ ਮਿਲ ਕੇ ਆਪਦਾ ਪੱਲਿਓਂ ਬਾਲਦੇ ਹਾਂ, ਮਿਹਨਤ ਕਰਦੇ ਹਾਂ। ਸਾਰੇ ਦੁਕਾਨਦਾਰ ਬੰਦੇ ਜਾਂ ਕੰਮ ਕਾਰ ਵਾਲੇ ਟਾਈਮ ਕੱਢ ਕੇ ਸੜਕਾਂ ਦੀ ਸਾਫ਼ ਸਫਾਈ ਕਰ ਰਹੇ ਹਾਂ ਦੋ ਮਹੀਨਿਆਂ ਤੋਂ। ਇਹ ਸੜਕ ਤੁਸੀਂ ਦੇਖ ਰਹੇ ਹੋਵੋਗੇ, ਬਿਲਕੁਲ ਖੱਜਲ ਖੁਆਰ ਸੀ। ਪਹਿਲਾਂ ਮੇਰੀਆਂ ਵੀਡੀਓ ਦੇਖ ਲਿਆ ਜੇ। ਇਹ ਇਹ ਗੁਰਦੁਆਰਾ ਸਾਹਿਬ ਤੱਕ ਇਹ ਸਾਰੀ ਸੜਕ ਤੇ ਅਸੀਂ ਬੂਟੇ ਲਗਾਏ ਅਤੇ ਲੋਕਾਂ, ਖਾਸ ਕਰਕੇ ਪਿੰਡ ਵਾਲਿਆਂ ਵਾਸਤੇ ਬੇਨਤੀ ਕੀਤੀ ਵੀ ਇਹ ਸੜਕਾਂ ਅਸੀਂ ਸਾਫ਼ ਸੁਥਰੀਆਂ ਰੱਖਣੀਆਂ ਨੇ, ਨਾ ਕਿ ਇਹਨਾਂ ਨੂੰ ਅਸੀਂ ਵਿਗਾੜਨਾ। ਬੜੀ ਬੇਨਤੀ ਕੀਤੀ ਤੇ ਹੱਦ ਤੋਂ ਜ਼ਿਆਦਾ ਇਹ ਹੋ ਗਈ ਵੀ ਅਸੀਂ ਸਾਫ਼ ਸਫਾਈ ਕਰਕੇ ਆਹ ਮਿੱਟੀ ਅਸੀਂ ਇੱਥੇ ਇਕੱਠੀ ਕੀਤੀ ਸੀ। ਜਿਸ ਦਿਨ ਸਿਰਫ ਮਿੱਟੀ ਸੀ ਤੇ ਕੀ ਕਹਿ ਸਕਦੇ ਆ, ਇਹ ਸਾਡੀ ਮਿਹਨਤ ਦਾ ਫਲ ਪਾਇਆ, ਸਾਡਾ ਮੁੱਲ ਪਾਇਆ। ਲਿਆ ਕੇ ਕੂੜਾ ਕਰਕਟ ਸੱਟ ਦਿੱਤਾ। ਪਿੰਡ ਰਾਣਾ, ਤਹਿਸੀਲ ਡਿਸਟ੍ਰਿਕਟ ਫਾਜ਼ਿਲਕਾ। ਇਸ ਤਰ੍ਹਾਂ ਅਸੀਂ ਦੋ ਤਿੰਨ ਦੋ ਸੜਕਾਂ, ਇੱਕ ਫਾਜ਼ਿਲਕਾ ਤੋਂ ਫਾਜ਼ਿਲ ਜਾਂ ਰਾਣੇ ਪਿੰਡ ਤੋਂ ਫਾਜ਼ਿਲਕਾ ਜਾ ਰਹੀ ਹੈ ਤੇ ਦੂਜੀ ਰਾਣੇ ਪਿੰਡ ਤੋਂ ਢਾਣੀਆਂ ਨੂੰ ਗੁਰਦੁਆਰਾ ਸਾਹਿਬ ਕਲੋਨੀ ਨੂੰ ਜਾ ਰਹੀ ਹੈ, ਜੋ ਦੋ ਸੜਕਾਂ ਦਾ ਅਸੀਂ ਰਲ ਮਿਲ ਕੇ ਕੰਮ ਕੀਤਾ। ਤੇ ਲੋਕ ਇੰਨੇ ਕੁ ਬੇਸ਼ਰਮ ਹੁਣ ਇਹਨਾਂ ਨੂੰ ਕੀ ਇੱਜ਼ਤ ਦਈਏ, ਕੀ ਨਾ ਦਈਏ। ਲਿਆ ਕੇ ਕੂੜਾ ਕਰਕਟ ਢੇਰੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਜਿੱਥੇ ਅਸੀਂ ਸਾਫ਼ ਸਫਾਈ ਕੀਤੀ। ਇਹ ਹਾਲ ਨੇ ਪਿੰਡ ਵਾਲਿਆਂ ਨੂੰ ਜਾਂ ਹੋਰ ਵੀ ਕਿਤੇ ਵੀ ਕੋਈ ਬੰਦਾ ਮਿਹਨਤ ਕਰਦਾ, ਸਾਫ਼ ਸਫਾਈ ਕਰਦਾ ਤੇ ਉਹਦੀ ਸੇਵਾ, ਉਹਦਾ ਮੁੱਲ ਇਸ ਤਰ੍ਹਾਂ ਨਾ ਉਤਾਰੋ ਵੀ ਉੱਥੇ ਫਿਰ ਲਿਆ ਕੇ ਗੰਦਗੀ ਛੱਡ ਦਿਓ। ਇਹ ਹੁਣ ਬਾਕੀ ਮੈਂ ਪੁੱਛਾਂਗਾ ਜ਼ਰੂਰ, ਪਰ ਮੰਨਣਾ ਕਿਸੇ ਨਹੀਂ, ਖਾਸ ਕਰਕੇ ਪਿੰਡ ਰਾਣਾ ਦੇ ਨਿਵਾਸੀਆਂ ਨੇ ਮੰਨਣਾ ਕਿਸੇ ਨੇ। ਇੰਨੇ ਕੁ ਢੀਠ ਹੋ ਚੁੱਕੇ ਲੋਕ ਵੀ ਜੇ ਕੋਈ ਕੰਮ ਕਰ ਰਿਹਾ ਤੇ ਉਸ ਨੂੰ ਹੋਰ ਨੀਵਾਂ ਕਰੋ, ਉੱਥੇ ਜੇ ਸਫਾਈ ਕਰ ਰਿਹਾ ਤੇ ਗੰਦਗੀ ਚੱਕ ਕੇ ਸੁੱਟੋ। ਇਹ ਹਾਲ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਜੋ ਰਾਣੇ ਤੱਕ ਆ ਸਕੇ। ਧੰਨਵਾਦ ਜੀ।